ਲਓ ਜੀ, ਅੱਜ ਅਸੀਂ ਛੱਤ ਦੇ ਉੱਪਰ ਪਾਣੀ ਰੱਖਣ ਜਾ ਰਹੇ ਹਾਂ, ਜੋ ਕਿ ਮੌਸਮ ਬਹੁਤ ਹੀ ਖਰਾਬ, ਧੁੱਪ ਦੇ ਕਾਰਨ ਗਰਮੀ ਬਹੁਤ ਪੈ ਰਹੀ ਹੈ, ਜਿਸ ਦੇ ਕਾਰਨ ਵਿੱਚ ਜਾਨਵਰਾਂ ਨੂੰ ਪਿਆਸ ਬਹੁਤ ਲੱਗਦੀ ਹੈ ਅਤੇ ਗਰਮੀ ਜ਼ਿਆਦਾ ਹੋਣ ਦੇ ਕਾਰਨ ਜਾਨਵਰਾਂ ਨੂੰ ਵੀ ਪਾਣੀ, ਜੋ ਕਿ ਪੀਣ ਵਾਲਾ ਪਾਣੀ ਗਰਮ ਹੋ ਜਾਂਦਾ ਹੈ। ਅਤੇ ਸਾਨੂੰ ਪਾਣੀ ਨੂੰ ਛਾਂ ਦੇ ਵਿੱਚ ਰੱਖਣ ਦੇ ਤਰੀਕੇ ਅੱਜ ਦਿਖਾ ਰਹੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਗਰਮੀ ਕਿੰਨੀ ਜ਼ਿਆਦਾ ਪੈਂਦੀ ਹੈ, ਜੋ ਕਿ ਕੜਾਕੇ ਦੀ ਗਰਮੀ ਹੈ। ਅਤੇ ਅਸੀਂ ਨੇ ਲਿਆ ਅੱਜ ਜੋ ਕਿ ਪਾਣੀ ਰੱਖਣ ਇਸ ਤਰ੍ਹਾਂ ਦਾ ਸਕੰਜਾ ਲਾਇਆ ਵਾ, ਜੋ ਕਿ ਜਾਨਵਰਾਂ ਨੂੰ ਪਾਣੀ ਪੀਣ ਦੇ ਵਿੱਚ ਰਾਹਤ ਮਹਿਸੂਸ ਹੋਵੇ। ਬਹੁਤ ਹੀ ਧੁੱਪ ਪੈਂਦੀ ਹੈ, ਜੋ ਕਿ ਜਾਨਵਰ ਗਰਮੀ ਦੇ ਵਿੱਚ ਪਾਣੀ ਪੀਣ ਲਈ ਆਉਂਦੇ ਹਨ। ਅਤੇ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਉੱਪਰ ਹਰ ਇੱਕ ਇਨਸਾਨ ਨੂੰ ਚਾਹੀਦਾ ਹੈ ਕਿ ਪਾਣੀ ਨੂੰ ਇਸ ਤਰੀਕੇ ਨਾਲ ਘਰ ਦੇ ਵਿੱਚ ਬੋਰੀ ਪਈ ਹੋਈ ਹੋਵੇਗੀ ਅਤੇ ਉਸਦੇ ਉੱਪਰ ਇਸ ਤਰ੍ਹਾਂ ਰੱਖ ਲਵੋ ਅਤੇ ਜੋ ਕਿ ਪਾਣੀ ਠੰਡਾ ਰਹੇਗਾ। ਅਤੇ ਅਸੀਂ ਅੱਜ ਜਾਨਵਰਾਂ ਨੂੰ ਪਾਣੀ ਪਾਉਣ ਲਈ ਛੱਤ ਦੇ ਉੱਪਰ ਆਏ ਹਾਂ। ਅਤੇ ਅਸੀਂ ਹਰ ਇੱਕ ਇਨਸਾਨ ਨੂੰ ਚਾਹੀਦਾ ਪਾਣੀ ਨੂੰ ਇਸ ਤਰ੍ਹਾਂ ਪਾਉਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਜੋ ਕਿ ਧੁੱਪ ਦੇ ਵਿੱਚ ਪਾਣੀ ਰੱਖਣ ਦਾ ਤਰੀਕਾ, ਅਤੇ ਹਰ ਇੱਕ ਇਨਸਾਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਤਰੀਕਾ ਅਪਣਾਉਣਾ ਚਾਹੀਦਾ ਹੈ। ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਅਤੇ ਉਹਨਾਂ ਨੂੰ ਦਿਨ ਦੇ ਵਿੱਚ ਚਾਰ ਵਾਰ ਪਾਣੀ ਬਦਲਣਾ ਚਾਹੀਦਾ ਹੈ। ਅਤੇ ਕੁਛ ਕੁ ਅਨਾਜ ਜੋ ਦਾਣਾ ਅਸੀਂ ਜਾਨਵਰਾਂ ਦੇ ਲਈ ਪਾ ਰਹੇ ਹਾਂ। ਅਤੇ ਜੋ ਕਿ ਪਾਣੀ ਜੋ ਕਿ ਬਚ ਗਿਆ ਪਾਣੀ, ਉਸ ਨੂੰ ਬੋਰੀ ਪਾਣੀ ਨੂੰ ਉਸ ਬੋਰੀ ਦੇ ਉੱਪਰ ਪਾ ਦਿਓ ਕਿ ਤਾਂ ਕਿ ਉਹ ਠੰਡੀ ਰਹੇ ਅਤੇ ਜਾਨਵਰਾਂ ਨੂੰ ਠੰਡੀ ਰਹੇ ਅਤੇ ਹਵਾ ਵੀ ਠੰਡੀ ਆਵੇ ਅਤੇ ਮਹਿਸੂਸ ਹੋਵੇ, ਤਾਂ ਕਿ ਜੋ ਪਾਣੀ ਗਰਮ ਨਾ ਰਹੇ। ਅਤੇ ਉੱਪਰ ਜੋ ਕਿ ਏ ਸੀ ਦਾ ਕੰਮ ਕਰੇਗੀ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਜਾਨਵਰਾਂ ਨੂੰ ਛੱਤਾਂ ਉੱਪਰ ਪਾਣੀ ਰੱਖ ਕੇ ਉਹਨਾਂ ਦੀ ਮਦਦ ਕਰ ਸਕਦੇ ਹਾਂ। ਲਓ ਜੀ, ਤੁਸੀਂ ਆਪਣੇ ਘਰਾਂ ਦੇ ਛੱਤਾਂ ਦੀ ਤਾਂ ਧਿਆਨ ਅਤੇ ਜਾਨਵਰਾਂ ਨੂੰ ਮਦਦ ਕਰੋ।